ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ, ਗੁੱਡ ਈਵਨਿੰਗ। ਦੋਸਤੋ, ਜਿਸ ਬਰਸਾਤ ਦਾ ਇੰਤਜ਼ਾਰ ਪੂਰੀ ਸਰਦੀਆਂ ਦੇ ਵਿੱਚ ਰਿਹਾ ਵੀ ਸੁੱਕੀ ਠੰਡ ਪੈਂਦੀ ਰਹੀ, ਉਹ ਬਰਸਾਤ ਨਹੀਂ ਹੋਈ ਤੇ ਹੁਣ ਜਾਂਦੀ ਜਾਂਦੀ ਸਰਦੀਆਂ ਦੇ ਵਿੱਚ ਬਰਸਾਤ ਆ ਗਈ ਹੈ। ਮੌਸਮ ਮਹਿਕਮੇ ਨੇ ਪਹਿਲਾਂ ਹੀ ਦੱਸਤਾ ਸੀ ਵੀ ਉੱਨੀ ਤੇ ਵੀਹ ਫਰਵਰੀ ਨੂੰ ਬਰਸਾਤ ਆਉਣ ਦੀ ਪੂਰੀ ਸੰਭਾਵਨਾ ਹੈਗੀ ਹੈ, ਪਰ ਹਲਕੀ ਬਰਸਾਤ ਆਏਗੀ। ਇਹ ਇਹ ਦੱਸਿਆ ਸੀਗਾ ਤੇ ਉਸ ਦਾ ਪ੍ਰਭਾਵ ਜਿਹੜਾ ਅੱਜ ਅਬੋਹਰ ਦੇ ਵਿੱਚ ਵੀ ਦਿਖਾਈ ਦੇ ਰਿਹਾ। ਠੰਡ ਵੀ ਵੱਧ ਗਈ ਹੈ। ਦੋ ਦਿਨ ਪਹਿਲਾਂ ਤੱਕ ਤਾਂ ਲੋਕਾਂ ਨੇ ਗਰਮ ਕੱਪੜੇ ਸਾਂਭਤੇ ਸੀਗੇ, ਪਰ ਮੈਨੂੰ ਲੱਗਦਾ ਵੀ ਹੁਣ ਇੱਕ ਹਫ਼ਤਾ ਜਾਂ ਦੋ ਹਫ਼ਤੇ ਤੱਕ ਗਰਮ ਕੱਪੜੇ ਹੋਰ ਰੱਖਣੇ ਪੈਣੇ ਆ। ਫਸਲਾਂ ਉੱਪਰ ਕੀ ਪ੍ਰਭਾਵ ਹੈ, ਇਹਦੇ ਬਾਰੇ ਤਾਂ ਹੁਣ ਜਾਣਕਾਰੀ ਨਹੀਂ ਹੈ। ਜੋ ਕਿਸਾਨ ਵੀਰ ਆਪਣੇ ਲਾਈਵ ਨਾਲ ਜੁੜਨਗੇ, ਉਹ ਦੱਸਣਗੇ ਕਿ ਫਸਲਾਂ ਵਾਸਤੇ ਬਰਸਾਤ ਫਾਇਦੇਮੰਦ ਰਹੇਗੀ ਜਾਂ ਨੁਕਸਾਨਦਾਇਕ ਰਹੇਗੀ। ਵੈਸੇ ਮੈਂ ਦੱਸ ਦਿਆਂ ਦੋਸਤੋ ਕਿ ਸਰੋਂ ਹੁਣ ਪਕਾਈ ਦੇ ਉੱਪਰ ਹੈਗੀ ਹੈ। ਸਰੋਂ ਨੂੰ ਫਲੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਫੁੱਲ ਤੋਂ ਬਾਅਦ ਫਲੀਆਂ ਲੱਗ ਰਹੀਆਂ ਨੇ, ਮਤਲਬ ਸਰੋਂ ਦੇ ਦਾਣੇ ਬਣਨੇ ਸ਼ੁਰੂ ਹੋ ਗਏ ਤੇ ਕਣਕ ਵਾਸਤੇ ਹੋ ਸਕਦਾ ਹੈ ਫਾਇਦੇਮੰਦ ਹੋਵੇ, ਕਿਉਂਕਿ ਕਈ ਖੇਤਰਾਂ ਦੇ ਵਿੱਚ ਨਹਿਰਬੰਦੀ ਹੈਗੀ ਹੈ, ਨਹਿਰਾਂ ਦੀ ਸਫਾਈ ਹੋ ਰਹੀ ਹੈ ਜਾਂ ਕਿਤੇ ਨਹਿਰ ਬਣਾਈ ਜਾ ਰਹੀ ਹੈ, ਜਿਵੇਂ ਪੰਜਾਬਾ ਮਾਈਨਰ ਹੈ ਜਾਂ ਰਾਮਸਰਾ ਮਾਈਨਰ ਹੈ, ਇਹਨਾਂ ਨੂੰ ਬਣਾਉਣ ਦਾ ਕੰਮ ਵੀ ਚੱਲ ਰਿਹਾ ਕਈ ਜਗ੍ਹਾ ਉੱਪਰ। ਸਰਹਿੰਦ ਫੀਡਰ ਦੀ ਵੀ ਸਫਾਈ ਚੱਲ ਰਹੀ ਹੈ। ਹੋ ਸਕਦਾ ਵੀ ਨਹਿਰਬੰਦੀ ਹੋਵੇ, ਤਾਂ ਉਸ ਕਰਕੇ ਸ਼ਾਇਦ ਫਸਲਾਂ ਨੂੰ ਥੋੜਾ ਬਹੁਤ ਲਾਭ ਹੋ ਸਕਦਾ ਜਿਨ੍ਹਾਂ ਨੂੰ ਪਾਣੀ ਦੀ ਲੋੜ ਹੈ। ਕਿੰਨੂ ਵਾਸਤੇ ਹੁਣ ਇਹ ਕਿਵੇਂ ਰਹੇਗੀ, ਇਹ ਨਹੀਂ ਪਤਾ, ਕਿਉਂਕਿ ਹੁਣ ਕਿੰਨੂ ਦੀ ਫਸਲ ਵੀ ਜਿਹੜੀ ਹੈ ਆਲਮੋਸਟ ਖਤਮ ਹੋਣ ਦੇ ਉੱਪਰ ਹੈਗੀ ਹੈ। ਸਾਰੇ ਬਾਗ ਜਿਹੜੇ ਉਹਨਾਂ ਦੇ ਫਰੂਟ ਜਿਹੜਾ ਉਹ ਟੁੱਟ ਚੁੱਕਿਆ ਹੈ। ਪਰ ਇਸ ਬਰਸਾਤ ਨੇ ਠੰਡਕ ਜਿਹੜੀ ਹੈ ਕਾਫੀ ਕਰਤੀ ਹੈ, ਹਲਕੀ ਬਰਸਾਤ ਹੈ। ਤੇ ਦੋਸਤੋ, ਜੋ ਲੋਕ ਕਮੈਂਟ 'ਚ ਜੁੜੇ ਹੋ, ਉਹ ਜਰੂਰ ਦੱਸਿਆ ਜੇ ਕਿ ਹੋਰ ਕਿਹੜੇ ਕਿਹੜੇ ਏਰੀਆ ਦੇ ਵਿੱਚ ਬਰਸਾਤ ਹੋ ਰਹੀ ਹੈ। ਕੁਮਾਰ ਪਵਨ ਜੀ ਕਹਿ ਰਹੇ ਨੇ ਆਲਮਗੜ੍ਹ 'ਚ ਬਰਸਾਤ ਆ ਰਹੀ ਹੈ। ਬਿਲਕੁਲ ਜੀ, ਅਬੋਹਰ ਦੇ ਨੇੜਲਾ ਇਲਾਕਾ ਹੈਗਾ ਤੇ ਅੱਜ ਆਪਾਂ ਆਪਣੇ ਘਰ ਤੋਂ ਹੀ ਲਾਈਵ ਹੈਗੇ ਆ। ਤਾਂ ਜਰੂਰ ਦੱਸਿਓ ਦੋਸਤੋ, ਕਿਸ ਕਿਸ ਏਰੀਆ ਦੇ ਵਿੱਚ ਬਰਸਾਤ ਇਸ ਵਕਤ ਹੋ ਰਹੀ ਹੈ, ਕਿਸ ਏਰੀਆ ਦੇ ਵਿੱਚ ਮੌਸਮ ਜਿਹੜਾ ਉਹ ਠੰਡਾ ਹੋ ਗਿਆ। ਫਿਲਹਾਲ ਅਬੋਹਰ ਦੇ ਵਿੱਚ ਸ਼ਾਮ ਨੂੰ, ਵੈਸੇ ਤਾਂ ਦੁਪਹਿਰ ਤੋਂ ਬਾਅਦ ਹੀ ਮੌਸਮ ਬਣਨਾ ਸ਼ੁਰੂ ਹੋ ਗਿਆ ਸੀ, ਹਲਕਾ ਹਲਕਾ ਠੰਡਕ ਜੀ ਵਧਣੀ ਸ਼ੁਰੂ ਹੋ ਗਈ ਸੀ, ਅਹਿਸਾਸ ਹੋਣ ਲੱਗ ਗਿਆ ਸੀ ਕਿ ਅੱਜ ਬਾਰਿਸ਼ ਆਏਗੀ। ਤੇ ਛੇ ਵਜੇ ਤੋਂ ਬਾਅਦ ਬਰਸਾਤ ਵਰਗਾ ਮਾਹੌਲ ਹੋਇਆ, ਹਲਕੀ ਹਲਕੀ ਕਣੀਆਂ ਸ਼ੁਰੂ ਹੋਈਆਂ, ਹੁਣ ਹਲਕੀ ਬਰਸਾਤ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ। ਠੰਡਕ ਕਾਫੀ ਹੋ ਗਈ ਹੈ, ਹਵਾ ਵੀ ਠੰਡੀ ਹੋ ਗਈ ਹੈ। ਇਹਦਾ ਕਾਰਨ ਵੀ ਦੱਸਦੇ ਹਾਂ ਦੋਸਤੋ ਕਿ ਵੈਸਟਰਨ ਡਿਸਟਰਬੈਂਸ ਜਿਹੜਾ ਹੈ ਉਹ ਐਕਟਿਵ ਹੋਇਆ ਸੀਗਾ ਹਿਮਾਚਲੀ ਇਲਾਕੇ ਦੇ ਵਿੱਚ। ਹਿਮਾਚਲ 'ਚ ਦੋ ਦਿਨ ਹੋ ਗਏ ਬਰਫ਼ਬਾਰੀ ਹੋ ਰਹੀ ਹੈ, ਜਿਹਦਾ ਪ੍ਰਭਾਵ ਕਰਕੇ ਬਰਸਾਤ ਬਰਸਾਤ ਜਿਹੜੀ ਹੈ ਪੰਜਾਬ ਦੇ ਵਿੱਚ ਵਿਖਾਈ ਦੇ ਰਹੀ ਹੈ। ਤੇ ਅਬੋਹਰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦਾ ਆਖਰੀ ਸ਼ਹਿਰ ਹੈ। ਜੇ ਅਬੋਹਰ ਤੱਕ ਬਰਸਾਤ ਆ ਗਈ, ਇਹਦਾ ਮਤਲਬ ਇਹ ਹੈ ਕਿ ਰਾਜਸਥਾਨ ਦੇ ਵੀ ਕੁਝ ਇਲਾਕਿਆਂ ਦੇ ਵਿੱਚ ਬਰਸਾਤ ਜ਼ਰੂਰ ਹੋਏਗੀ।
ਚਲੋ ਇਹ ਵਧੀਆ ਹੋ ਗਿਆ। ਰਾਜਕੁਮਾਰ ਜੀ ਕਹਿ ਰਹੇ ਨੇ ਬੱਲੂਆਣਾ 'ਚ ਹੈਗੀ ਆ। ਰਜੇਸ਼ ਕੁਮਾਰ ਜੀ ਕਹਿ ਰਹੇ ਨੇ ਨੌਰ ਵਿੱਚ ਵੀ ਹੋ ਰਹੀ ਹੈ। ਬਿਲਕੁਲ ਜੀ, ਮੈਂ ਰਾਜਸਥਾਨ ਦਾ ਹੁਣੇ ਜ਼ਿਕਰ ਕੀਤਾ ਸੀਗਾ। ਹਰਪ੍ਰੀਤ ਜੀ ਕਹਿ ਰਹੇ ਨੇ ਕਿੱਕਰ ਖੇੜਾ ਵਿੱਚ ਵੀ ਹੋ ਰਹੀ ਹੈ। ਭਰਤ ਸਾਰਲੀਆ ਚੂੜੀ ਵਾਲਾ ਦੰਨਾ 'ਚ ਵੀ ਹੋ ਰਹੀ ਹੈ। ਧੀਰ ਸਿੰਘ ਪਨੇਸਰ ਕਹਿੰਦੇ ਦਾਲੇ ਵਾਲਾ ਵੀ ਹੈਗੀ ਹੈ। ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ, ਅਬੋਹਰ ਦੇ ਵਿੱਚ ਵੀ ਤੇ ਪੂਰੇ ਅਬੋਹਰ ਖੇਤਰ ਦੇ ਵਿੱਚ ਵੀ ਹਰ ਪਾਸੇ ਬਰਸਾਤ ਦਾ ਪ੍ਰਭਾਵ ਹੈਗਾ। ਹਵਾ ਬਹੁਤ ਠੰਡੀ ਚੱਲ ਰਹੀ ਹੈ ਤੇ ਹੁਣ ਲੱਗਦਾ ਵੀ ਗਰਮ ਕੱਪੜੇ ਇੱਕ ਵਾਰੀ ਫਿਰ ਤੋਂ ਕੱਢਣੇ ਪੈਣਗੇ। ਵੈਸੇ ਕਹਿੰਦੇ ਵੀ ਠੰਡਕ ਜੇ ਗੁਲਾਬੀ ਠੰਡਕ ਹੋਵੇ ਤਾਂ ਵਧੀਆ ਹੁੰਦੀ ਹੈ, ਪਰ ਜੋ ਸੁੱਕੀ ਠੰਡ ਸੀ ਉਹਨੇ ਇਸ ਵਾਰ ਮਤਲਬ ਵਾਇਰਲ ਮਰੀਜ਼ਾਂ ਦੇ ਵਿੱਚ ਕਾਫੀ ਇਜ਼ਾਫਾ ਕੀਤਾ, ਜਿਹਦੀ ਚਪੇਟ 'ਚ ਦੋਸਤੋ ਮੈਂ ਖੁਦ ਵੀ ਆਇਆ ਕਿ ਪੰਦਰਾਂ ਦਿਨ ਤੱਕ ਤਬੀਅਤ ਬਹੁਤ ਖਰਾਬ ਰਹੀ। ਹਾਲਾਂਕਿ ਕੰਮ ਵੀ ਕਰਨਾ ਪਿਆ, ਲੇਕਿਨ ਤਬੀਅਤ ਖਰਾਬ ਰਹੀ। ਵਾਇਰਲ ਬਹੁਤ ਜ਼ਿਆਦਾ ਗੰਦਾ ਹੈਗਾ ਕਿ ਫੀਵਰ ਹੋ ਜਾਂਦਾ ਹੈ, ਖਾਂਸੀ ਜ਼ੁਕਾਮ ਹੋ ਜਾਂਦੀ ਹੈ ਤੇ ਬੜੀ ਦਿੱਕਤਾਂ ਦਾ ਸਾਹਮਣਾ ਆਪਾਂ ਨੂੰ ਕਰਨਾ ਪੈਂਦਾ ਹੈ। ਬਚ ਕੇ ਰਹੋ ਦੋਸਤੋ। ਹੁਣ ਵੈਸੇ ਬਰਸਾਤ ਤੋਂ ਬਾਅਦ ਕਹਿੰਦੇ ਆ ਕਿ ਵਾਇਰਲ ਜਿਹੜਾ ਉਹ ਖਤਮ ਹੋ ਜਾਂਦਾ ਹੈ, ਤਾਂ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਮੌਸਮ ਵੀ ਖੁੱਲੇਗਾ। ਧਰਮਿੰਦਰ ਬੁੱਲਰ ਜੀ ਕਹਿ ਰਹੇ ਨੇ ਪੱਟੀ ਸਦੀਕ 'ਚ ਹੈਗੀ ਹੈ। ਸੁਰਿੰਦਰ ਜਾਖੜ ਜੀ ਸ਼੍ਰੀ ਗੰਗਾਨਗਰ 'ਚ ਵੀ ਕਹਿੰਦੇ ਹੋ ਰਹੀ ਹੈ ਜੀ। ਵਿਸ਼ਨੂੰ ਕਟਾਰੀਆ ਕਾਲੂ ਡੱਬਵਾਲੀ ਵਿੱਚ ਵੀ ਹੈਗੀ ਹੈ ਬਰਸਾਤ ਜੀ। ਸੰਦੀਪ ਰੋਪੜਾ ਧਰਮਪੁਰਾ 'ਚ ਵੀ ਹੈਗੀ ਹੈ ਜੀ। ਸੁਭਾਸ਼ ਚੰਦਰ ਜੀ ਕਹਿ ਰਹੇ ਪੱਟੀ ਬਿਲਾ 'ਚ ਹੈਗੀ ਹੈ। ਤੇ ਦੋਸਤੋ ਜੇ ਕਿਤੇ ਜ਼ਿਆਦਾ ਬਰਸਾਤ ਹੈਗੀ ਹੈ, ਕਿਉਂਕਿ ਪਹਿਲਾਂ ਤਾਂ ਇਹ ਹੁੰਦਾ ਸੀ ਕਿ ਬਰਸਾਤ ਇੱਕੋ ਵਰਗੀ ਵਿਖਦੀ ਹੈ, ਲੇਕਿਨ ਅੱਜ ਕੱਲ੍ਹ ਤਾਂ ਕਈ ਤਰ੍ਹਾਂ ਦੇ ਰੰਗ ਵੇਖਣੇ ਪੈਂਦੇ ਆ ਕੁਦਰਤ ਦੇ ਕਿ ਕਿਤੇ ਜ਼ਿਆਦਾ ਹੁੰਦੀ ਹੈ, ਕਿਤੇ ਘੱਟ ਹੁੰਦੀ ਹੈ। ਜੇ ਕਿਸੇ ਕੋਲ ਜ਼ਿਆਦਾ ਬਰਸਾਤ ਦੀ ਵੀਡੀਓ ਹੋਵੇ ਤਾਂ ਬਿਲਕੁਲ ਸ਼ੇਅਰ ਕਰਿਓ ਤੇ ਬਚ ਕੇ ਰਹੋ ਦੋਸਤੋ, ਕਿਉਂਕਿ ਮੌਸਮ ਮਹਿਕਮੇ ਨੇ ਇੱਕ ਅਲਰਟ ਜਾਰੀ ਕੀਤਾ ਸੀ ਕਿ ਇਸ ਬਰਸਾਤ ਦੇ ਵਿੱਚ ਬਿਜਲੀ ਡਿੱਗ ਸਕਦੀ ਹੈ, ਤਾਂ ਕਿਰਪਾ ਕਰਕੇ ਦਰਖਤਾਂ ਦੇ ਨੇੜੇ ਨਾ ਖੜੇ ਹੋਇਓ, ਦਰਖਤਾਂ ਦੇ ਥੱਲੇ ਨਾ ਖੜੇ ਹੋਇਓ। ਜੋ ਵੀਰ ਖੇਤਾਂ 'ਚ ਕੰਮ ਕਰਦੇ ਆ ਉਹਨਾਂ ਵਾਸਤੇ ਤਾਂ ਖਾਸ ਕਰਕੇ ਹੈ, ਕਿਉਂਕਿ ਅੱਜ ਮੈਂ ਗਾਈਡਲਾਈਨ ਪੜ੍ਹੀ ਸੀ ਵੈਦਰ ਮਹਿਕਮੇ ਦੀ ਕਿ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਬਿਜਲੀ ਡਿੱਗਣ ਦਾ ਖਦਸ਼ਾ ਹੈਗਾ, ਤਾਂ ਤੁਸੀਂ ਸਾਰੇ ਬਚ ਕੇ ਰਹੋ। ਅਣਹੋਣੀ ਦਾ ਕੋਈ ਪਤਾ ਨਹੀਂ ਹੁੰਦਾ, ਆਸਮਾਨੀ ਬਿਜਲੀ ਕਦੋਂ ਵੀ ਡਿੱਗ ਸਕਦੀ ਹੈ, ਕਿਸੇ ਦੇ ਉੱਪਰ ਵੀ ਡਿੱਗ ਸਕਦੀ ਹੈ। ਵੈਸੇ ਕਈ ਕਹਾਣੀਆਂ ਨੇ, ਉਹ ਸਾਰਿਆਂ ਨੂੰ ਪਤਾ ਹੈਗੀਆਂ ਵੀ ਕਾਲੇ ਸੱਪ ਦੇ ਉੱਪਰ, ਕਾਲੀ ਮੱਝ ਉੱਪਰ, ਕਾਲੇ ਰੰਗ ਉੱਪਰ। ਇਹ ਮੈਨੂੰ ਤਾਂ ਨਹੀਂ ਪਤਾ ਵੀ ਸਹੀ ਹੁੰਦੀ ਹੈ ਕਿ ਨਹੀਂ ਹੁੰਦੀ ਹੈ, ਲੇਕਿਨ ਬਿਜਲੀ ਡਿੱਗਣ ਦਾ ਖਦਸ਼ਾ ਅੱਜ ਮੌਸਮ ਮਹਿਕਮੇ ਨੇ ਜਤਾਇਆ ਹੈ ਜੀ। ਮਹਿੰਦਰ ਕੁਲਚਾਨੀਆ ਜੀ ਕਹਿੰਦੇ ਕਿ ਕੱਲਰ ਖੇੜਾ 'ਚ ਬਰਸਾਤ ਸ਼ੁਰੂ ਹੋ ਚੁੱਕੀ ਹੈ, ਫਸਲਾਂ ਵਾਸਤੇ, ਗੇਹੂੰ ਵਾਸਤੇ ਤੇ ਦੂਜਿਆਂ ਵਾਸਤੇ ਬਹੁਤ ਲਾਭਦਾਇਕ ਹੈ ਜੀ। ਅਸ਼ੋਕ ਫੁਟੇਲਾ ਜੀ ਕਹਿੰਦੇ ਨਈ ਆਬਾਦੀ ਅਬੋਹਰ 'ਚ ਵੀ ਹੈਗੀ ਆ। ਦਲੀਪ ਮਹਿਰਾ ਜੀ ਰਾਮ ਰਾਮ ਜੀ। ਗੋਮਾ ਬਾਗੜੀ ਜੁੰਮਿਆਂ ਵਾਲੀ 'ਚ ਕਹਿੰਦੇ ਜੀ ਬਰਸਾਤ ਹੋ ਰਹੀ ਹੈ। ਤਾਂ ਦੋਸਤੋ ਹੋਰ ਕੋਈ ਨੌਲੇਜ ਸ਼ੇਅਰ ਕਰਨਾ ਚਾਹਵੇ ਤਾਂ ਕਰ ਸਕਦਾ ਹੈ। ਮੈਨੂੰ ਜਿੰਨੀ ਕੁ ਜਾਣਕਾਰੀ ਹੈ ਇਸ ਬਰਸਾਤ ਬਾਰੇ ਮੈਂ ਕਰ ਰਿਹਾ ਕਿ ਹਿਮਾਚਲ ਦੇ ਵਿੱਚ ਬਰਫ਼ਬਾਰੀ ਹੋਈ ਹੈ, ਜਿਹਦਾ ਪ੍ਰਭਾਵ ਉੱਥੋਂ ਦੀਆਂ ਹਵਾਵਾਂ ਚੱਲਣ ਕਰਕੇ ਵੈਸਟਰਨ ਡਿਸਟਰਬੈਂਸ ਹੋ ਜਾਂਦਾ ਸ਼ੁਰੂ, ਜਿਸ ਕਰਕੇ ਮੌਸਮ ਵੀ ਠੰਡਾ ਹੋ ਜਾਂਦਾ ਹੈ, ਹਵਾ ਵੀ ਠੰਡੀ ਹੋ ਜਾਂਦੀ ਹੈ ਤੇ ਉਹਦੇ ਕਰਕੇ ਪੰਜਾਬ 'ਚ ਬਰਸਾਤ ਹੁੰਦੀ ਹੈ। ਤੇ ਅੱਜ ਉਹਦਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲਿਆ ਹੈ। ਉਰਵਸ਼ ਮਿੱਤਲ ਜੀ ਕਹਿ ਰਹੇ ਨੇ, ਜੈ ਸ਼੍ਰੀ ਸ਼ਾਮ ਜੀ, ਜੈ ਸ਼੍ਰੀ ਰਾਮ ਜੀ। ਵੀਰਪਾਲ ਜਲੰਧਰਾ ਜੀ, ਰਾਮ ਰਾਮ ਜੀ। ਸੰਜੇ ਕਾਮਰਾ ਜੀ ਰੋੜਿਆਂ ਵਾਲੀ 'ਚ ਵੀ ਕਹਿੰਦੇ ਬਰਸਾਤ ਹੋ ਰਹੀ ਹੈ। ਬਹੁਤ ਧੰਨਵਾਦ ਜੀ ਸਾਰਿਆਂ ਦਾ, ਤੁਸੀਂ ਇੰਨੀ ਵਧੀਆ ਫੀਡਬੈਕ ਦੇ ਰਹੇ ਹੋ ਦੋਸਤੋ। ਇੱਕ ਵੀਰ ਨੇ ਆਪਾਂ ਨੂੰ, ਜਿਨ੍ਹਾਂ ਦਾ ਨਾਮ ਮਹਿੰਦਰ ਕੁਲਚਾਨੀਆ ਜੀ ਹੈਗਾ, ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਆ ਫਸਲਾਂ ਵਾਸਤੇ ਬਹੁਤ ਵਧੀਆ ਹੈਗੀ ਹੈ ਜਿਹੜੀ ਬਰਸਾਤ ਹੈ, ਖਾਸ ਕਰਕੇ ਕਣਕ ਵਾਸਤੇ। ਪੰਵਰ ਸੇਮੀ ਜੀ ਪੱਤਰੇ ਵਾਲਾ ਵਿੱਚ ਵੀ ਹੈਗੀ ਆ, ਉਹ ਕਹਿੰਦੇ ਜੀ ਧਰਮਪਾਲ ਜਲੰਧਰਾ ਰਾਮ ਰਾਮ ਜੀ। ਅਸ਼ੋਕ ਫਟੇਲਾ ਜੀ ਇਹ ਲਿਖ ਰਹੇ ਨੇ, yes due to good conductor of electricity. ਬਿਲਕੁਲ ਦੋਸਤੋ, ਮੋਬਾਈਲ ਵੀ ਬਹੁਤ ਖਤਰਨਾਕ ਹੁੰਦਾ ਹੈ। ਵੈਸੇ ਮੈਂ ਘਰੇ ਹੀ ਖੜਾ ਇਸੇ ਕਰਕੇ ਵੀ ਅੱਜ ਬਾਹਰ ਨਾ ਨਿਕਲੀਏ, ਪਰ ਮੈਂ ਡਰਿਆ ਨਹੀਂਗਾ, ਮੈਂ ਵੈਸੇ ਹੀ ਘਰੇ ਸੀਗਾ, ਮੇਰੀ ਤਬੀਅਤ ਜ਼ਿਆਦਾ ਸੈੱਟ ਨਹੀਂ ਸੀਗੀ। ਆਤਮਾ ਰਾਮ ਜੀ ਕਹਿ ਰਹੇ ਨੇ ਰਾਏਪੁਰਾ 'ਚ ਹਲਕੀ ਫੁਲਕੀ ਹੈਗੀ ਹੈ। ਜਗਰਾਜ ਸਿੰਘ ਜੀ ਕਹਿ ਰਹੇ ਵਾਹਿਗੁਰੂ ਜੀ। ਐਡਵੋਕੇਟ ਦਰਿੰਦਰ ਕੁਮਾਰ ਜੀ, ਅੰਮ੍ਰਿਤਸਰ ਮੇ ਕਲਾਊਡ ਕਹਿੰਦੇ ਮਤਲਬ ਬੱਦਲ ਹੈਗੇ ਆ। ਮੋਨੂ ਆਰੇ ਜੀ ਕਹਿੰਦੇ ਸੀਤ ਰੋਡ 'ਚ ਬਰਸਾਤ ਹੋ ਰਹੀ ਹੈ। ਅਸ਼ੋਕ ਗਾਂਧੀ ਜੀ ਕਹਿ ਰਹੇ ਰਾਮ ਰਾਮ। ਗਗਨ ਰਜੋਰੀਆ ਗੱਬਰ ਰਾਮ ਰਾਮ ਜੀ। ਇਹਨਾਂ ਨੇ ਲਿਖਿਆ ਜੀ ਪ੍ਰਸ਼ਾਂਤ ਨਗਰੀ ਜੀ, ਮੈਨੂੰ ਪਤਾ ਨਹੀਂ ਜੀ ਪ੍ਰਸ਼ਾਂਤ ਨਗਰੀ ਕਿੱਥੇ ਹੈਗੀ ਹੈ। ਉਹਨਾਂ ਹੀ ਕਹਿ ਰਹੇ ਬਰਸਾਤ ਹੋ ਰਹੀ ਹੈ। ਸੁਖਵਿੰਦਰ ਸ਼ਾਕਿਆ ਜੀ, ਗੁਰਚਰਨ ਸਿੰਘ ਜੀ, ਜੀ ਐਸ ਮੱਕੜ। ਤਾਂ ਦੋਸਤੋ ਵੈਸੇ ਦੇਖੋ ਕਿ ਬੱਦਲ ਇਕਸਾਰ ਹੈਗਾ ਹੈ, ਹਲਕੀ ਬਰਸਾਤ ਹੀ ਰਹਿਣ ਵਾਲੀ ਹੈਗੀ ਹੈ, ਪਰ ਬਿਜਲੀ ਡਿੱਗਣ ਦਾ ਖਦਸ਼ਾ ਜਿਹੜਾ ਹੈ ਅੱਜ ਮਹਿਕਮੇ ਵੱਲੋਂ ਜਤਾਇਆ ਗਿਆ ਤੇ ਤੁਸੀਂ ਸਾਰਿਆਂ ਨੇ ਆਪਣਾ ਬਚਾਓ ਕਰਕੇ ਰੱਖਣਾ ਹੈ। ਦਰਖਤਾਂ ਦੇ ਥੱਲੇ ਬਿਲਕੁਲ ਨਹੀਂ ਖੜੇ ਹੋਣਾ। ਬਹੁਤ ਬਹੁਤ ਧੰਨਵਾਦ ਜੀ। ਗੋਮਾ ਬਾਗੜੀ ਜੁੰਮੇ ਵਾਲੀ ਕਹਿੰਦੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਜੀ। ਬਿਲਕੁਲ ਦੋਸਤੋ, ਜਿੰਨੀ ਕੁ ਹੁੰਦੀ ਹੈ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰੀਦੀ ਹੈ ਤੇ ਤੁਸੀਂ ਇਹ ਵੀਡੀਓ ਨੂੰ ਵੀ ਸ਼ੇਅਰ ਕਰਿਆ ਜੇ। ਮਹਿੰਦਰ ਕੁਮਾਰ ਜੀ ਕਹਿੰਦੇ ਢਾਣੀ ਰੋਸ਼ਨ ਲਾਲ ਜੈਨ ਵਿੱਚ ਵੀ ਬਰਸਾਤ ਹੋ ਰਹੀ ਹੈ। ਦੇਵੀ ਲਾਲ ਜੀ ਕਹਿੰਦੇ ਪੱਟੀ ਵਿਲਾ। ਰਜਿੰਦਰ ਕੁਮਾਰ ਜੀ ਕਹਿੰਦੇ ਆ ਆਜਮਗੜ੍ਹ, ਇਹ ਮੈਨੂੰ ਨਹੀਂ ਪਤਾ ਆਜਮਗੜ੍ਹ ਕਿੱਥੇ ਹੈਗਾ ਜੀ, ਕਿ ਅਜੀਮਗੜ੍ਹ ਹੋ ਸਕਦਾ ਹੈ। ਅਬੋਹਰ ਦੇ ਵਿੱਚ ਅਜੀਮਗੜ੍ਹ ਹੈ ਤੇ ਇਹਨਾਂ ਨੇ ਆਜਮਗੜ੍ਹ ਲਿਖਿਆ। ਤਾਂ ਬਾਰਿਸ਼ ਜਿਹੜੀ ਹੈ ਦੋਸਤੋ ਮੌਸਮ ਠੰਡਾ ਕਰ ਰਹੀ ਹੈ, ਹਵਾ ਠੰਡੀ ਹੋ ਗਈ ਹੈ, ਗਰਮ ਕੱਪੜਿਆਂ ਦੀ ਲੋੜ ਫਿਰ ਤੋਂ ਮਹਿਸੂਸ ਹੋਣ ਲੱਗ ਗਈ, ਸਰਦੀ ਵੀ ਇੱਕ ਵਾਰੀ ਵਧੇਗੀ।
ਤੇ ਜਿਨ੍ਹਾਂ ਦੋਸਤਾਂ ਨੇ ਗਰਮ ਕੱਪੜਿਆਂ ਦਾ ਕੰਮ ਕੀਤਾ ਹੋਇਆ ਹੈ, ਖਾਸ ਕਰਕੇ ਬਾਈ ਸਾਡੇ ਵਿਜੇ ਉਪਵੇਜਾ ਜੀ, ਐਕਸਪ੍ਰੈਸ ਐਕਸਪੋਰਟ ਹੱਬ ਵਾਲੇ, ਇਹਨਾਂ ਨੇ ਬੜਾ ਮਾਨ ਸਨਮਾਨ ਦਿੱਤਾ, ਆਪਣੀਆਂ ਫੋਟੋਆਂ ਤੱਕ ਲਗਾਈਆਂ ਉਹਨਾਂ ਨੇ ਮੇਰੀਆਂ, ਤਾਂ ਉਹਨਾਂ ਦਾ ਕੰਮ ਫੇਰ ਚੱਲੇਗਾ। ਬਹੁਤ ਵਧੀਆ ਜੀ। ਉਹ ਸਾਂਭਣ ਲੱਗੇ ਸੀ ਗਰਮੀਆਂ ਦਾ ਕੱਪੜਾ, ਸਰਦੀਆਂ ਦਾ ਸੌਰੀ, ਤਾਂ ਅੱਜ ਉਹਨਾਂ ਨੂੰ ਫੇਰ ਤੋਂ ਕੱਢਣਾ ਪਏਗਾ। ਤੇ ਤੁਸੀਂ ਦੋਸਤੋ ਐਕਸਪ੍ਰੈਸ ਐਕਸਪੋਰਟ ਹੱਬ ਉੱਪਰ ਜ਼ਰੂਰ ਜਾਇਓ, ਇੱਕ ਵਾਰੀ ਖਰੀਦਦਾਰੀ ਕਰਿਓ, ਕਿਉਂਕਿ ਐਕਸਪ੍ਰੈਸ ਐਕਸਪੋਰਟ ਦਾ ਕੱਪੜਾ ਸ਼ਾਨਦਾਰ ਹੈ। ਬੜੇ ਲੋਕਾਂ ਤੋਂ ਤਾਰੀਫ ਸੁਣੀ ਹੈ ਮੈਂ, ਤੇ ਮੇਲੇ ਲੱਗ ਜਾਂਦੇ ਨੇ ਜਦੋਂ ਉਹ ਸੇਲ ਸ਼ੁਰੂ ਕਰਦੇ ਨੇ, ਤਾਂ ਤੁਸੀਂ ਇੱਕ ਵਾਰੀ ਉੱਥੇ ਜਾ ਕੇ ਟਰਾਈ ਜ਼ਰੂਰ ਕਰਿਓ। ਕੁਝ ਲੋਕ ਹੋਰ ਆਪਣੇ ਨਾਲ ਜੁੜੇ ਹੈ। ਗੁਰਚਰਨ ਸਿੰਘ ਜੀ ਕਹਿ ਰਹੇ ਰਾਜਧਾਨੀ ਚ ਹੈਗਾ, ਵਿੱਕੀ ਵਰਮਾ ਜੀ ਕਹਿ ਰਹੇ ਆ, ਰਕੇਸ਼ ਕੁਮਾਰ ਰਾਮ ਰਾਮ ਜੀ, ਅਰੁਣ ਚੌਧਰੀ ਰਾਮਸਰਾ ਬਰਸਾਤ ਰੁਕ ਗਈ ਕਹਿੰਦੇ ਜੀ, ਸੰਦੀਪ ਪੇਚਾਂ ਵਾਲੀ ਡੰਗਰ ਖੇੜਾ ਜੀ, ਸੁਨੀਲ ਕਾਲੜਾ ਸੰਤ ਨਗਰ ਚ ਕਹਿੰਦੇ ਚੱਲ ਰਹੀ ਹੈ, ਬਹਾਦਰ ਰਾਮ ਕੰਬੋਜ ਬੰਗਰ ਖੇੜਾ, ਧਰਮਪਾਲ ਡੋਡਾ ਰਾਮ ਰਾਮ ਜੀ ਕਹਿੰਦੇ ਸੀਤੋ ਰੋਡ ਤੇ ਬਰਸਾਤ ਹੋ ਰਹੀ ਹੈ। ਤਾਂ ਦੋਸਤੋ ਦੇਖੋ, ਬੜੀ ਜਗ੍ਹਾ ਤੇ ਬਰਸਾਤ ਹੋ ਰਹੀ ਹੈ। ਹੁਣੇ ਹੁਣੇ ਸਾਡੇ ਇੱਕ ਆਵਾਜ਼ ਆਈ ਹੈ, ਕੋਈ ਤਾਰ ਦਾ ਪਟਾਕਾ ਪਿਆ ਹੈ। ਇੱਕ ਰਿਕੁਐਸਟ ਹੋਰ ਵੀ ਹੈ ਕਿ ਖੰਭਿਆਂ ਦੇ ਵਿੱਚ ਦੋਸਤੋ ਇਹ ਜਿਹੜੀ ਹੈ ਨਾ ਬਰਸਾਤ, ਜਿਹੜੇ ਸੀਮੈਂਟ ਵਾਲੇ ਖੰਭੇ ਹੁੰਦੇ ਆ ਉਹਨਾਂ ਨੂੰ ਨਾ ਬਿਲਕੁਲ ਤਰ ਕਰ ਦਿੰਦੀ ਹੈ। ਉੱਤੋਂ ਬਰਸਾਤ ਸ਼ੁਰੂ ਹੁੰਦੀ ਹੈ ਤਾਂ ਉਹ ਖੰਭਿਆਂ ਉੱਪਰ ਕਾਫੀ ਅਸਰ ਪੈਂਦਾ ਹੈ ਤੇ ਉਹ ਖੰਭੇ ਜਿਹੜੇ ਹੈ ਕਰੰਟ ਦਾ ਸਾਧਨ ਬਣ ਜਾਂਦੇ ਆ। ਇਸ ਕਰਕੇ ਆਪਣੇ ਬੱਚਿਆਂ ਨੂੰ ਵੀ ਦੱਸਿਓ ਵੀ ਖੰਭਿਆਂ ਨੂੰ ਨਾ ਛੂਣ, ਲੋਹੇ ਦੇ ਖੰਭੇ ਤਾਂ ਬਿਲਕੁਲ ਹੀ ਨਾ ਛੂਣ, ਤੇ ਜਿਹੜੇ ਸੀਮੈਂਟ ਵਾਲੇ ਖੰਭੇ ਉਹਨਾਂ ਨੂੰ ਵੀ ਨਹੀਂ ਛੂਣਾ ਚਾਹੀਦਾ ਜੀ। ਗੋਮਾ ਬਾਗੜੀ ਜੀ ਧੰਨਵਾਦ ਜੀ। ਤਾਂ ਜਿੰਨੀ ਕੁ ਜਾਣਕਾਰੀ ਦੋਸਤੋ ਮੈਨੂੰ ਸੀ ਬਰਸਾਤ ਬਾਰੇ ਤੁਹਾਡੇ ਨਾਲ ਸ਼ੇਅਰ ਕੀਤੀ। ਬਸ ਇੰਨੀ ਕੁ ਰਿਕੁਐਸਟ ਹੈ, ਆਪਾਂ ਅਬੋਹਰ ਸ਼ਹਿਰ ਵਾਸਤੇ ਕੰਮ ਕਰਦੇ ਹਾਂ, ਅਬੋਹਰ ਸ਼ਹਿਰ ਦੀ ਤਰੱਕੀ ਵਾਸਤੇ ਕੰਮ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਦੋਸਤੋ ਕਿ ਜ਼ਿਆਦਾ ਤੋਂ ਜ਼ਿਆਦਾ ਪੋਜ਼ਿਟਿਵ ਖਬਰਾਂ ਵਾਸਤੇ ਕੰਮ ਕਰੀਏ, ਅਬੋਹਰ ਦੇ ਬਿਜ਼ਨਸ ਵਾਸਤੇ ਕੰਮ ਕਰੀਏ। ਤਾਂ ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈ। ਆਪਣਾ ਇੱਕ ਬਹੁਤ ਅੱਛਾ ਪਰਿਵਾਰ ਹੈ, ਇੱਕ ਲੱਖ ਅਠੱਤੀ ਹਜ਼ਾਰ ਲੋਕਾਂ ਦਾ ਪਰਿਵਾਰ ਹੈ ਆਪਣਾ। ਤਾਂ ਤੁਸੀਂ ਸਾਰਿਆਂ ਨੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਨਾ, ਆਪਣੇ ਅਬੋਹਰ ਸ਼ਹਿਰ ਦੇ ਕਿਸੇ ਵੀ ਵਿਅਕਤੀ ਦਾ ਕੰਮ ਹੋਵੇ ਉਹਨੂੰ ਸ਼ੇਅਰ ਜ਼ਰੂਰ ਕਰਨਾ। ਹਾਂ, ਕਈ ਲੋਕ ਬਹੁਤ ਮਾੜਾ ਲਿਖਦੇ ਆ ਕਿਸੇ ਬਾਰੇ, ਤਾਂ ਕਿਰਪਾ ਕਰਕੇ ਦੋਸਤੋ ਮੈਨੂੰ ਨਾ ਤੁਸੀਂ WhatsApp ਕਰ ਦਿਆ ਕਰੋ ਜੇ ਗੁੱਸਾ ਹੀ ਕੱਢਣਾ ਹੋਵੇ ਤਾਂ ਕਿਸੇ ਦੁਕਾਨਦਾਰ ਬਾਰੇ, ਪਰ ਲਾਈਵ ਦੇ ਵਿੱਚ ਜਾਂ ਉਹਨਾਂ ਦੀ ਜਦੋਂ ਕੋਈ ਵੀਡੀਓ ਚੱਲਦੀ ਹੈ ਉਹਦੇ ਬਾਰੇ ਮਾੜਾ ਨਾ ਕਿਹਾ ਕਰੋ, ਕਿਉਂਕਿ ਹੋ ਸਕਦਾ ਆਪਾਂ ਵੀ ਕਿਸੇ ਵਾਸਤੇ ਚੰਗੇ ਨਾ ਹੋਈਏ ਤੇ ਹੋ ਸਕਦਾ ਹੈ ਜੋ ਦੁਕਾਨਦਾਰ ਹੈ ਉਹ ਵੀ ਕਿਸੇ ਵਾਸਤੇ ਜ਼ਿਆਦਾ, ਮਤਲਬ ਕਿਸੇ ਨਾ ਕਿਸੇ ਵਾਸਤੇ ਉਹਦਾ ਬਿਟਰ ਐਕਸਪੀਰੀਅੰਸ ਜ਼ਰੂਰ ਹੋ ਸਕਦਾ ਆਪਣਾ, ਕਿਸੇ ਵੀ ਨਾਲ, ਕਿਸੇ ਦੁਕਾਨਦਾਰ ਨਾਲ ਵੀ ਹੋ ਸਕਦਾ, ਕਿਸੇ ਵਿਅਕਤੀ ਨਾਲ ਵੀ ਹੋ ਸਕਦਾ, ਹੋ ਸਕਦਾ ਮੇਰੇ ਨਾਲ ਵੀ ਕਿਸੇ ਦਾ ਕੋਈ ਬਿਟਰ ਐਕਸਪੀਰੀਅੰਸ ਹੋਇਆ ਹੋਵੇ ਕਿ ਹਰ ਬੰਦਾ ਕਿਸੇ ਵਾਸਤੇ ਚੰਗਾ ਨਹੀਂ ਹੋ ਸਕਦਾ। ਤਾਂ ਥੋੜਾ ਬਹੁਤ ਬੰਦਾ ਮਾੜਾ ਹੀ ਹੁੰਦਾ ਹੀ ਹੈ। ਤੇ ਦੂਸਰਾ ਹੈ ਕਿ ਕੰਪੀਟੀਸ਼ਨ ਦਾ ਦੌਰ ਹੈ, ਤਾਂ ਦੂਸਰੇ ਲੋਕ ਵੈਸੇ ਵੀ ਮਾੜਾ ਕਹਿ ਦਿੰਦੇ ਆ, ਤਾਂ ਤੁਸੀਂ ਦੋਸਤੋ ਥੋੜਾ ਬਹੁਤ ਧਿਆਨ ਰੱਖਿਆ ਕਰੋ। ਕੁਲਦੀਪ ਕਾਲਵਾ ਜੀ, ਚੌਧਰੀ ਕੇਸ਼ਵ ਗੁੜੇਲਾ ਜੀ, ਪੰਜ ਕੋਸੀ ਕਹਿੰਦੇ ਬਰਸਾਤ ਹੋ ਰਹੀ ਹੈ।
ਹਰਜੀਤ ਸਰਾਂ, ਮਿਠੜੀ ਬੁੱਧਗਿਰ ਨੇੜੇ ਬਾਦਲ, ਸਾਡੇ ਪਿੰਡ ਵੀ ਮੀਂਹ ਪੈ ਰਿਹਾ ਜੀ। ਜਗਦੀਸ਼ ਕੰਬੋਜ ਜੀ, ਧੰਨਵਾਦ ਜੀ। ਤਾਂ ਦੋਸਤੋ, ਇਧਰਲੇ ਪਾਸੇ ਤੁਸੀਂ ਦੇਖੋ ਕਿ ਬਿਜਲੀ, ਹਵਾ ਬਹੁਤ ਤੇਜ਼ ਹੋ ਗਈ ਹੈ, ਬਿਜਲੀ ਵੀ ਕੜਕਣੀ ਸ਼ੁਰੂ ਹੋ ਗਈ ਹੈ। ਮੈਂ ਇੱਕ ਵਾਰੀ ਫਿਰ ਤੋਂ ਦੋਸਤੋ ਰਿਕੁਐਸਟ ਕਰੂੰਗਾ, ਆਪਣਾ ਖਿਆਲ ਰੱਖਿਓ ਪੂਰਾ। ਜੋ ਲੋਕ ਖੇਤਾਂ 'ਚ ਕੰਮ ਕਰਦੇ ਆ, ਉਹਨਾਂ ਵਾਸਤੇ ਬਾਰ-ਬਾਰ ਰਿਕੁਐਸਟ ਹੈ ਦੋਸਤੋ ਕਿ ਦਰਖਤਾਂ ਦੇ ਥੱਲੇ ਨਾ ਖੜਿਓ, ਕਿਉਂਕਿ ਕੰਡਕਟਰ ਹੁੰਦੇ ਨੇ, ਉਹਨਾਂ ਉੱਪਰ ਬਿਜਲੀ ਡਿੱਗਦੀ ਹੈ ਤਾਂ ਸਿੱਧੇ ਥੱਲੇ ਆਉਂਦੀ ਹੈ। ਰਜੇਸ਼ ਡਾਵਰ ਜੀ, thank you ਜੀ। ਉਪਕਾਰ ਸਿੰਘ, ਕਿੱਲਿਆਂ ਵਾਲੀ ਵੀ ਹੋ ਰਹੀ ਹੈ ਜੀ। ਵਾਹ ਜੀ ਵਾਹ ਜਾਖੜ ਸਾਹਿਬ, ਉਪਕਾਰ ਸਿੰਘ ਜਾਖੜ ਜੀ ਆਮ ਆਦਮੀ ਪਾਰਟੀ ਦੇ ਬਹੁਤ ਵੱਡੇ ਲੀਡਰ ਨੇ ਕਿੱਲਿਆਂ ਵਾਲੀ ਤੋਂ। ਧੰਨਵਾਦ ਜੀ, ਤੁਸੀਂ ਸਾਡੇ ਲਾਈਵ 'ਚ ਜੁੜੇ ਹੋ। ਗੁਰਤੇਜ ਸਿੰਘ ਜੀ ਇਹ ਕਹਿ ਰਹੇ ਨੇ ਕਿ ਸਾਡੇ ਪਿੰਡ ਬੁਰਜ ਮੁਹਾਰ ਵੀ ਬਾਰਿਸ਼ ਹੋ ਰਹੀ ਹੈ ਤੇ ਹਵਾ ਵੀ ਹੈ। ਬਿਲਕੁਲ ਜੀ, ਮੇਰਾ ਘਰ ਵੀ ਬੁਰਜ ਮੁਹਾਰ ਤੋਂ ਦੋ ਤਿੰਨ ਕਿਲੋਮੀਟਰ ਦੂਰ ਹੀ ਹੈ, ਅਸੀਂ ਫਾਜ਼ਿਲਕਾ ਰੋਡ ਦੇ ਵਾਸੀ ਹੈਗੇ ਆ। ਤਾਂ ਦਿਓ ਇਜਾਜ਼ਤ ਦੋਸਤੋ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਉਪਕਾਰ ਜੀ ਕਹਿ ਰਹੇ ਠੰਡ ਨਾ ਲਵਾ ਲਿਓ, ਮੇਰੇ ਤਾਂ ਪਹਿਲਾਂ ਹੀ ਲੱਗ ਗਈ ਸੀ ਜੀ, ਪੰਦਰਾਂ ਦਿਨ ਤੱਕ ਮੈਂ ਬਿਮਾਰ ਰਿਹਾ, ਫਿਰ ਵੀ ਕੰਮ ਕਰਦੇ ਰਹੇ, ਇਹ ਪਤਾ ਨਹੀਂ ਲੱਗਣ ਦਿੱਤਾ ਕਿਸੇ ਨੂੰ ਵੀ ਥੋੜਾ ਬਹੁਤਾ। ਮਧੂਬਾਲਾ ਜੀ, ਜਗਰਾਉਂ 'ਚ ਕਹਿੰਦੇ ਬਰਸਾਤ ਹੋ ਰਹੀ ਹੈ। ਅਸ਼ੋਕ ਕੁਮਾਰ ਸ਼ਾਕਿਆ ਜੀ, ਜੈ ਸ਼੍ਰੀ ਰਾਮ ਜੀ। ਵੀਰ ਸਿੰਘ, ਸਾਡੇ ਵੀ ਬਾਰਿਸ਼ ਹੋ ਰਹੀ ਹੈ ਜੀ, ਤੂਤਾਂ ਵਾਲਾ। ਦੋਸਤੋ, ਜਾਣ ਦਾ ਦਿਲ ਤਾਂ ਨਹੀਂ ਕਰਦਾ। ਪਚਾਸੀ ਲੋਕ ਤੁਸੀਂ ਲਾਈਵ ਜੁੜੇ ਹੋ ਤੇ ਆਪਾਂ ਨੂੰ ਕਰੀਬ ਕਰੀਬ ਮੈਨੂੰ ਲੱਗਦਾ ਦਸ ਤੋਂ ਪੰਦਰਾਂ ਮਿੰਟ ਹੋ ਗਏ ਆ ਗੱਲਬਾਤ ਕਰਦੇ ਹੋਏ, ਤਾਂ ਚੰਗਾ ਵੀ ਲੱਗਦਾ ਹੈ ਕਿਉਂਕਿ ਬਹੁਤ ਘੱਟ ਟਾਈਮ ਹੁੰਦਾ ਹੈ ਜਦੋਂ ਇਸ ਤਰ੍ਹਾਂ ਆਪਣੇ ਦੋਸਤਾਂ ਦਾ, ਆਪਣੇ ਪਰਿਵਾਰ ਦੇ ਲੋਕਾਂ ਦਾ ਨਾਮ ਲਿਆ ਜਾਵੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਸਿੱਧੀ। ਹਰਵਿੰਦਰ ਸਿੰਘ ਜੀ, ਰਾਹੁਲ ਟੁਟੇਜਾ ਜੀ, ਮਲੋਟ ਵੀ ਕਹਿੰਦੇ ਥੋੜੀ ਬਰਸਾਤ ਹੋ ਰਹੀ ਹੈ। ਗੁਰਤੇਜ ਸਿੰਘ ਜੀ, ਹਾਂਜੀ ਬਿਲਕੁਲ ਜੀ, ਬਚਾ ਰੱਖਿਆ ਜੀ ਆਪਾਂ। ਦਲੀਪ ਕੁਮਾਰ ਜੀ ਕਹਿ ਰਹੇ ਨੇ ਸਾਡੇ ਪਿੰਡ ਹਰੀਪੁਰਾ ਬਰਸਾਤ ਹੋ ਰਹੀ ਹੈ। ਕੇਸ਼ਵ ਗੁੜੇਲਾ ਜੀ, ਗੁੱਡ ਨਾਈਟ ਜੀ। ਵਿਜੇ ਸੁਨੇਜਾ ਜੀ, ਕੂਲ ਕੂਲ ਬਰਸਾਤ, ਬਿਲਕੁਲ ਜੀ, ਬਹੁਤ ਅੱਛਾ ਹੋ ਰਿਹਾ ਦੋਸਤੋ। ਤਾਂ ਦਿਓ ਇਜਾਜ਼ਤ, ਆਪਾਂ ਇੱਕ ਹੁਣੇ ਥੋੜੀ ਦੇਰ ਬਾਅਦ ਦੋ ਵੀਡੀਓ ਸ਼ੇਅਰ ਕਰਾਂਗੇ ਦੋਸਤੋ। ਉਹ ਵੀਡੀਓ ਬਾਰੇ ਮੈਂ ਜਾਣਕਾਰੀ ਦੇ ਦਿਆਂ ਕਿ ਅਬੋਹਰ ਤੋਂ ਏਮਸ ਬਠਿੰਡਾ ਲਈ ਇੱਕ ਕੈਬ ਸਰਵਿਸ ਸ਼ੁਰੂ ਹੋ ਰਹੀ ਹੈ, ਮਾਤਰ ਕਿਰਾਇਆ ਦੋ ਸੌ ਰੁਪਏ ਹੈਗਾ। ਬਹੁਤ ਲੋਕ ਆਪਣੇ ਨੇ, ਬਜ਼ੁਰਗ ਨੇ, ਮਾਤਾਵਾਂ ਨੇ, ਭੈਣਾਂ ਨੇ, ਜਿਨ੍ਹਾਂ ਕੋਲ ਜਾਣ ਲਈ ਸਾਧਨ ਨਹੀਂ ਹੁੰਦਾ ਤੇ ਟ੍ਰੇਨ ਫੜਨ ਵਾਸਤੇ ਉਹਨਾਂ ਕੋਲ ਟਾਈਮ ਨਹੀਂ ਹੁੰਦਾ, ਜਾਂ ਉਸ ਟਾਈਮ ਤੇ ਉਹ ਟ੍ਰੇਨ ਨਹੀਂ ਫੜ ਸਕਦੇ ਜਿਸ ਟਾਈਮ ਤੇ ਉਹਨਾਂ ਨੇ ਜਾਣਾ ਹੁੰਦਾ ਆਪਣੇ, ਕਿਉਂਕਿ ਸਵੇਰੇ ਸਵੇਰੇ ਓਪੀਡੀ ਖੁੱਲਦੀ ਹੈ ਤਾਂ ਓਪੀਡੀ ਦੇ ਵਿੱਚ ਨੰਬਰ ਲਵਾਉਣਾ ਸੌਖਾ ਹੋ ਜਾਂਦਾ ਤੇ ਲੋਕ ਜਿਹੜਾ ਸਵੇਰੇ ਪੰਜ ਵਜੇ ਨਹੀਂ ਜਾ ਸਕਦੇ ਤੇ ਜੇ ਪੰਜ ਵਜੇ ਜਾਂਦੇ ਆ ਤਾਂ ਫਿਰ ਉੱਥੇ ਵੇਟ ਕਰਨੀ ਪੈਂਦੀ ਹੈ। ਇਸ ਕਰਕੇ ਇਸ ਤਰ੍ਹਾਂ ਦੀ ਇੱਕ ਸਰਵਿਸ ਸ਼ੁਰੂ ਹੋਈ ਹੈ ਕਿ ਜੋ ਸਿੱਧਾ ਆਪਾਂ ਨੂੰ ਓਪੀਡੀ ਦੇ ਅੱਗੇ ਲਾਏਗੀ ਤੇ ਕਿਰਾਇਆ ਹੈਗਾ ਮਾਤਰ ਦੋ ਸੌ ਰੁਪਏ। ਤੁਸੀਂ ਇਸ ਵੀਡੀਓ ਨੂੰ, ਅਗਲੀ ਵੀਡੀਓ ਆ ਰਹੀ ਹੈ ਥੋੜੀ ਦੇਰ ਬਾਅਦ, ਰੱਜ ਕੇ ਸ਼ੇਅਰ ਕਰਿਆ ਦੋਸਤੋ, ਤਾਂ ਕਿ ਆਪਣੇ ਜੋ ਲੋਕ ਏਮਸ ਬਠਿੰਡਾ ਵਾਸਤੇ ਦਵਾਈਆਂ ਲੈਣ ਜਾਂਦੇ ਜਾਂ ਚੈੱਕਅਪ ਕਰਾਉਣ ਜਾਂਦੇ ਆ, ਉਹਨਾਂ ਵਾਸਤੇ ਲਾਭਦਾਇਕ ਹੋ ਸਕੇ। ਧੰਨਵਾਦ ਦੋਸਤੋ। ਕੁਝ ਲੋਕ ਆਪਣੇ ਨਾਲ ਜੁੜੇ, ਉਹਨਾਂ ਦਾ ਨਾਮ ਮੈਂ ਲੈ ਦਿਆਂ, ਉਸ ਤੋਂ ਬਾਅਦ ਆਪਾਂ ਵਿਦਾ ਲੈਂਦੇ ਹਾਂ। ਹਰਭਜਨ ਸਿੰਘ ਕਾਕਾ, ਆਹ ਦੇਖ ਲਓ ਜੀ, ਮੈਂ ਨੈਗੇਟਿਵ ਗੱਲ ਕੀਤੀ ਸੀ ਤੇ ਬਾਈ ਨੇ ਫੇਰ ਉਵੇਂ ਕਰਤਾ, ਕਹਿੰਦਾ ਜੀ ਥੋੜਾ ਜਿਹਾ ਮੀਂਹ ਪੈ ਲੈਣ ਦਿਓ। ਦੱਸੋ ਦੋਸਤੋ, ਮੈਂ ਸਮਝ ਨਹੀਂ ਆਉਂਦੀ ਮੈਨੂੰ ਲੋਕਾਂ ਦੀ ਜੋ ਮਾਨਸਿਕਤਾ ਹੈ ਕਿ ਯਾਰ ਮੇਰੇ ਕਰਨ ਨਾਲ ਜਾਂ ਮੇਰੇ ਕਹਿਣ ਨਾਲ ਕਿਹੜਾ ਬਰਸਾਤ ਰੁਕ ਜਾਏਗੀ ਜਾਂ ਰੱਬ ਰੁਕ ਜਾਏਗਾ। ਮੇਰੇ ਕਹਿਣ ਨਾਲ ਸਮਾਂ ਨਹੀਂ ਰੁਕਦਾ ਤਾਂ ਮੇਰੇ ਕਹਿਣ ਨਾਲ ਕੁਝ ਹੋ ਵੀ ਨਹੀਂ ਸਕਦਾ। ਤਾਂ ਕਿਰਪਾ ਕਰਕੇ ਦੋਸਤੋ, ਇਸ ਤਰ੍ਹਾਂ ਹੀ ਮਾੜੀ ਸ਼ਬਦਾਵਲੀ ਜਾਂ ਮਾੜੀ ਸੋਚ ਨਾ ਰੱਖਿਆ ਕਰੋ, ਚੰਗਾ ਨਹੀਂ ਲੱਗਦਾ। ਬਾਕੀ ਤੁਹਾਡੀ ਮਰਜ਼ੀ ਹੈ, ਕਿਉਂਕਿ ਮਾੜੇ ਬੰਦੇ ਦੀ ਮਾੜੀ ਸੋਚ ਨੂੰ ਕਦੇ ਰੋਕਿਆ ਨਹੀਂ ਜਾ ਸਕਦਾ। ਤਾਂ ਹੀ ਨੈਗੇਟਿਵ ਤੇ ਪੋਜ਼ਿਟਿਵ ਦੋ ਗੱਲਾਂ ਰਹਿੰਦੀਆਂ ਨੇ, ਨੈਗੇਟਿਵ ਬੰਦੇ ਨੈਗੇਟਿਵ ਹੀ ਰਹਿ ਜਾਂਦੇ ਆ ਜੀ। ਰਮੇਸ਼ ਮੱਕੜ ਜੀ ਕਹਿੰਦੇ ਸਿਰਸਾ 'ਚ ਸਟਾਰਟ ਹੋ ਗਈ ਡਰਿਜ਼ਲਿੰਗ। ਪਵਨ ਦਾਰਾ ਜੀ, ਖੁਈਆਂ ਮੇ ਹੈਗੀ ਹੈ। ਪਵਨ ਖੁੰਗਰ, ਪਿੰਡ ਮੋਮਖੇੜਾ ਖਾਟਵਾ। ਰਿੰਕੂ ਵੰਸ਼ੀ, ਸੰਨੀ ਸੈਦਾਂ ਵਾਲੇ ਜੀ, ਵਿਜੇ ਸੁਨੇਜਾ ਜੀ, ਧੰਨਵਾਦ ਜੀ, ਧੰਨਵਾਦ ਦੋਸਤੋ, ਸ਼ੁਕਰੀਆ ਦੋਸਤੋ, ਬਹੁਤ ਬਹੁਤ ਧੰਨਵਾਦ ਜੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਮਿਲਦੇ ਹਾਂ ਹੁਣੇ ਹੀ, ਥੋੜੀ ਦੇਰ ਬਾਅਦ ਆਪਾਂ ਫਿਰ ਤੋਂ ਹੁੰਨੇ ਲਾਈਵ। ਧੰਨਵਾਦ ਜੀ। ਅੰਗਰੇਜ਼ ਸਿੰਘ ਜੀ ਕਹਿੰਦੇ ਕਿੱਕਰ ਖੇੜਾ 'ਚ ਬਰਸਾਤ ਹੋ ਰਹੀ ਹੈ ਜੀ।